ਜੀ ਕੀ ਫਤਿਹ। ਅੱਜ ਅਸੀਂ ਉਰੇ ਇਸ ਲਈ ਐਲਾਨ ਇਸ ਲਈ ਆਏ ਹਾਂ ਕਿ ਅਸੀਂ ਐਲਾਨ ਕਰਨ ਆਏ ਹਾਂ ਕਿ ਮੈਂ ਸਰਬਜੀਤ ਸਿੰਘ ਖਾਲਸਾ, ਸੁਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਐਲਾਨ ਕਰਦਾ ਕਿ ਅਸੀਂ ਆਜ਼ਾਦ ਐਜ਼ ਅ ਆਜ਼ਾਦ ਉਮੀਦਵਾਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਕੰਟੈਸਟ ਕਰਾਂਗਾ।
ਜਿਵੇਂ ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਅੰਮ੍ਰਿ- ਅੰਮ੍ਰਿਤਸਰ ਨਾਲ ਰਲ ਕੇ ਚੋਣ ਲੜੀ ਸੀ, ਇਸ ਵਾਰ ਉਹਨਾਂ ਨੇ ਸਮਰਥਨ ਕੀਤਾ ਜਾਂ ਤੁਸੀਂ ਪਹੁੰਚ ਕਰੀ ਹੋਵੇ?
ਹਾਂਜੀ। ਮੈਂ ਜੀ ਵੈਸੇ ਤਾਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮੈਂ ਕਦੀ ਪਹਿਲਾਂ ਵੀ ਕਦੇ ਮੈਂ ਆਪ ਅਪਰੋਚ ਨਹੀਂ ਸੀ ਕੀਤੀ ਵੀ ਮੈਨੂੰ ਟਿਕਟ ਦਿੱਤੀ ਜਾਵੇ, ਤਾਂ ਉਹ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹੀ ਮੈਨੂੰ ਅਪਰੋਚ ਕੀਤੀ ਸੀ ਦੋ ਵਾਰੀ ਕਿ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜੋ, ਤੇ ਫਿਰ ਬਾਅਦ ਦੇ ਵਿੱਚ ਨਹੀਂ ਕੋਈ ਰਾਬਤਾ ਹੋਇਆ ਕਿਉਂਕਿ ਮੈਂ ਇਲੈਕਸ਼ਨ ਨਹੀਂ ਲੜੀ ਸੱਤ ਤੋਂ ਬਾਅਦ। ਫਿਰ ਹੁਣ ਮੇਰਾ ਮਨ ਵਿਚਾਰ ਬਣਿਆ ਸੀ, ਕਿਉਂਕਿ ਮੈਨੂੰ ਫਰੀਦਕੋਟ ਦੀ ਸੰਗਤ ਨੇ ਹੀ ਅਪਰੋਚ ਕੀਤਾ, ਮੇਰਾ ਆਪਣਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ। ਫਰੀਦਕੋਟ ਦੀ ਸੰਗਤ ਹੀ ਆਈ ਸੀ ਜੀ ਬਈ ਜਿਹੜੀ ਉੱਥੇ ਮੇਨ ਮੁੱਦਾ ਇਹ ਸੀਗਾ ਬਈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਆ ਫਰੀਦਕੋਟ ਦੇ ਵਿੱਚ, ਤੇ ਬਈ ਉਸ ਦਾ ਜਿੰਨੀਆਂ ਵੀ ਹੁਣ ਇਹ ਸਰਕਾਰ ਬਣੀ ਭਗਵੰਤ ਮਾਨ ਦੀ ਤੇ ਹੋਰ ਪਹਿਲਾਂ ਵਾਲੀਆਂ ਜਿਹੜੀ ਸਰਕਾਰ ਸੀਗੀ, ਬਈ ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਨਾਕਾਮ ਰਹੀ ਹੈ। ਤੇ ਕਿਉਂਕਿ ਪਹਿਲਾਂ ਤੁਹਾਨੂੰ ਪਤਾ ਵੀ ਜਦੋਂ ਜਿਹੜੀ ਸਰਕਾਰ ਬਣੀ ਹੈ, ਇਹਨਾਂ ਮੇਨ ਵਾਅਦਾ ਆਹੀ ਕੀਤਾ ਸੀ ਬਈ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਤੇ ਬਈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਬਈ ਉਹਨਾਂ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦੇਵਾਂਗੇ, ਪਰ ਉਹ ਨਾਕਾਮ ਰਹੀ ਹੈ। ਇਸ ਲਈ ਮੈਨੂੰ ਇਸ ਲਈ ਇਹਨਾਂ ਨੇ ਅਪਰੋਚ ਕੀਤਾ ਹੈ ਕਿਉਂਕਿ ਸਾਡੇ ਜਿਹੜੀ ਪਰਿਵਾਰ ਨੇ ਪਹਿਲਾਂ ਵੀ ਪੰਥ ਵਾਸਤੇ ਕੁਰਬਾਨੀ ਕੀਤੀ ਹੈ ਤੇ ਸਾਡੇ ਮਨ ਦੇ ਵਿੱਚ ਪੰਥ ਵਾਸਤੇ ਦਰਦ ਵੀ ਬਹੁਤ ਹੈ, ਕਿਉਂਕਿ ਸਿਆਸੀ ਬੰਦੇ ਨੂੰ ਕਿਸੇ ਧਰਮ ਦਾ ਕੋਈ ਦਰਦ ਨਹੀਂ ਹੁੰਦਾ। ਅਸੀਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਤੇ ਹੁਣ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਅਦਬ ਸਤਿਕਾਰ ਹੈ ਸਾਡੇ ਮਨ ਦੇ ਵਿੱਚ। ਇਸ ਲਈ ਤੇ ਮੈਂ ਮੇਰੇ ਤੋਂ ਜਿਹੜੀ ਸੰਗਤ ਨੇ ਇਹੀ ਉਮੀਦ ਲੈ ਕੇ ਆਈ ਹੈ ਕਿ ਅਸੀਂ ਜਿੱਤ ਕੇ ਇਹਨਾਂ ਨੂੰ ਘੱਟੋ ਘੱਟ ਹੋਰ ਨਹੀਂ, ਇਹਨਾਂ ਦੇ ਨਾਮ ਤਾਂ ਅਸੀਂ ਐਕਸਪੋਜ਼ ਕਰੀਏ, ਬਈ ਜਨਤਕ ਕਰੀਏ ਵੀ ਕਿਹੜੇ ਬੰਦਿਆਂ ਨੇ ਬੇਅਦਬੀ ਕੀਤੀ ਹੈ ਤੇ ਕਿਹਦਾ ਮੇਨ ਰੋਲ ਸੀ।
ਤੁਹਾਨੂੰ ਵੀ ਲੱਗਦਾ ਵੀ ਸਾਰੀਆਂ ਤਿੰਨੇ ਸਰਕਾਰਾਂ ਜਿਹੜੀਆਂ ਅਕਾਲੀ ਦਲ, ਕਾਂਗਰਸ, ਆਪ, ਤਿੰਨਾਂ ਦਾ ਰੋਲ ਇੱਕੋ ਜਿਹਾ ਹੀ ਰਿਹਾ ਜੀ ਬੇਅਦਬੀ ਦੇ ਮਸਲੇ 'ਚ?
ਇਹ ਤਾਂ ਜੀ ਹੁਣ ਜਦੋਂ ਅਸੀਂ ਐਵੇਂ ਹੁਣ ਕਿਸੇ ਦਾ ਕੋਈ ਨਾਂ ਨਹੀਂ ਲੈ ਸਕਦੇ। ਇਹ ਤਾਂ ਜਦੋਂ ਅਸੀਂ ਜੇ ਮਹਾਰਾਜ ਨੇ ਪਾਵਰ ਬਖਸ਼ੀ ਸਾਨੂੰ, ਅਸੀਂ ਜਿਹੜੀ ਜਾਂਚ ਕਰਾਂਗੇ, ਕਰਾਵਾਂਗੇ, ਫਿਰ ਉਹਦੇ ਵਿੱਚ ਨਿਕਲ ਕੇ ਜੋ ਆਊਗਾ ਉਹ ਜਨਤਕ ਕਰਾਂਗੇ।
ਇਹਦੇ ਤੋਂ ਇਲਾਵਾ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ ਕੋਲ ਕੋਈ?
ਤੁਸੀਂ
ਮੁੱਦਾ ਜੀ ਇੱਕ ਤਾਂ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਉਹ ਕਿਸਾਨਾਂ ਦਾ ਵੀ ਹੈ, ਉਹ ਸਾਡਾ ਵੀ ਹੈ। ਜਿਹੜਾ ਵੀ ਇਨਸਾਨ ਰੋਟੀ ਖਾਂਦਾ ਹੈ ਉਹ ਸਾਰਿਆਂ ਦਾ ਮੁੱਦਾ ਹੈ ਉਹਨਾਂ ਦਾ। ਤੇ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈ ਕੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਵੇਂ ਮੋਦੀ ਨੇ ਆਪਣਾ ਪਹਿਲਾਂ ਇਹਨਾਂ ਨੂੰ ਵਾਅਦਾ ਕਰਕੇ ਉਠਾਤਾ ਧਰਨੇ ਤੋਂ, ਤੇ ਬਾਅਦ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕੀਤਾ, ਇਹ ਬਹੁਤ ਮੰਦਭਾਗੀ ਗੱਲ ਹੈ। ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ।
ਹੋਰ ਬਹੁਤ ਅਹ, ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਹੈਗਾ?
ਹਾਂਜੀ, ਕਈ ਅਸੀਂ ਐਕਚੁਅਲੀ ਅਸਲ ਗੱਲ ਇਹ ਆ ਵੀ ਅਸੀਂ ਖੜਨਾ ਤਾਂ ਆਜ਼ਾਦ ਹੀ ਹੈ, ਬਾਕੀ ਕੋਈ ਵੀ ਪਾਰਟੀ ਆ ਕੇ ਸਾਨੂੰ ਸਹਿਯੋਗ ਦੇ ਸਕਦੀ ਹੈ, ਸਾਡੇ ਦਰਵਾਜ਼ੇ ਖੁੱਲੇ ਹੈ। ਕੋਈ
ਸਰਬਜੀਤ ਜੀ, ਤੁਸੀਂ ਇਲੈਕਸ਼ਨ ਪਹਿਲਾਂ ਵੀ ਲੜਿਆ, ਲੇਕਿਨ ਬਠਿੰਡਾ ਤੋਂ।
ਹਾਂਜੀ।
ਤੁਸੀਂ ਬਠਿੰਡਾ ਤੋਂ ਇਲੈਕਸ਼ਨ ਲੜ ਕੇ ਚਲੇ ਗਏ, ਕਿ ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਤੁਸੀਂ ਕਦੇ ਆਏ ਜਾਂ ਕਦੇ ਕੋਈ
ਬਹੁਤ ਵਾਰੀ ਆਏ ਜੀ।
ਨਹੀਂ ਆਇਆ ਜੀ।
ਨਹੀਂ, ਕਦੇ ਕੋਈ ਕਿਸੇ ਦੇ ਦੁੱਖ ਤਕਲੀਫ ਜਾਂ ਕੋਈ ਕੋਈ ਹੋਰ ਕੋਈ ਕਦੇ ਸੌ ਲੋਕਾਂ ਦੀਆਂ ਜਿਹੜੀਆਂ ਅੱਜ ਕੱਲ੍ਹ ਤਕਲੀਫਾਂ ਨੇ ਜਾਂ ਅਹ, ਇੰਨੇ ਮੁੱਦੇ ਉੱਠੇ ਨੇ, ਕੋਈ ਉਹਦੇ ਤੇ ਆਪਣਾ ਕਦੇ ਅੱਜ ਤੱਕ?
ਹਾਂਜੀ, ਜਦੋਂ ਨਹੀਂ ਮੈਂ ਆਪ ਜੀ ਨੂੰ ਦੱਸ ਦਿੰਦਾ ਵੀ ਜਦੋਂ ਮੈਂ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਸ ਤੋਂ ਬਾਅਦ ਵੀ ਮਤਲਬ ਜਿਹੜੇ ਤਾਂ ਦੇਖੋ ਜੀ ਮੇਰੇ ਆਪਣੇ ਜ਼ਿਆਦਾ ਨੇੜੇ ਰਹੇ ਆ ਇਲੈਕਸ਼ਨ ਦੇ ਟਾਈਮ ਦੇ ਵਿੱਚ, ਉਹਨਾਂ ਨਾਲ ਮੇਰਾ ਹੁਣ ਵੀ ਬਹੁਤ ਰਾਬਤਾ ਹੈ। ਮੈਂ ਦੁੱਖ ਸੁੱਖ ਵਿਆਹ ਸ਼ਾਦੀ ਵਿੱਚ ਆਉਣਾ ਜਾਂਦਾ ਹੈ। ਤੇ ਜਿਹੜੇ ਆਮ ਲੋਕ ਸੀਗੇ ਪਿੰਡਾਂ ਵਾਲੇ, ਉਹਨਾਂ ਨੇ ਜਦੋਂ ਵੀ ਇਲੈਕਸ਼ਨ ਤੋਂ ਬਾਅਦ ਜਿੰਨੀ ਕੁ ਦੇਰ ਵੀ ਮੇਰਾ ਉਹਨਾਂ ਨਾਲ ਰਾਬਤਾ ਰਿਹਾ ਹੈ, ਮੈਂ ਆਉਣਾ ਜਾਂਦਾ ਰਿਹਾ।
ਉਸ ਤੋਂ ਬਾਅਦ ਤੁਸੀਂ ਬਸਪਾ 'ਚ ਵੀ ਚਲੇ ਗਏ ਸੀ।
ਹਾਂਜੀ, ਬੀਐਸਪੀ ਦੇ ਵਿੱਚ ਵੀ ਅਸੀਂ ਕਿਸੇ ਦੇ ਬਸ ਕੋਈ ਕਿਸੇ ਸੱਜਣ ਮਿੱਤਰ ਦੇ ਕਹੇ ਤੇ ਹੀ ਅਸੀਂ ਉਹ ਸਟੈਪ ਲਿਆ ਸੀ, ਜਦ ਕਿ ਉਹ ਸਾਨੂੰ ਨਹੀਂ ਕਰਨਾ ਚਾਹੀਦਾ ਸੀ, ਉਹ ਗਲਤ ਸਟੈਪ ਸੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਜੋ ਕਹਿੰਦਾ ਵੀ ਅਸੀਂ ਪੰਥਕ ਪਾਰਟੀ ਹੈ, ਪੰਜਾਬ ਪੰਜਾਬੀਆਂ ਦੀ ਪਾਰਟੀ ਹੈ, ਉਹਨਾਂ ਨੇ ਕਦੇ ਅਪਰੋਚ ਕਰੀ ਸ਼ੁਰੂ ਤੋਂ ਲੈ ਕੇ?
ਨਹੀਂ ਜੀ, ਜੇਕੋ ਜੇ ਪੰਥਕ ਪਾਰਟੀ ਹੈ, ਆਪਣੇ ਆਪ ਨੂੰ ਕਹਿੰਦੀ ਹੈ, ਤਾਂ ਹਮਾਇਤ ਕਰੇ ਸਾਡੀ, ਤੇ ਅਸੀਂ ਸਾਡੇ ਹਰੇਕ ਪਾਰਟੀ ਵਾਸਤੇ ਦਰਵਾਜ਼ੇ ਖੁੱਲੇ ਹੈ। ਅਸੀਂ ਲੜਾਂਗੇ ਪਰ ਆਜ਼ਾਦ, ਸਾਨੂੰ ਹਮਾਇਤ ਕੋਈ ਵੀ ਕਰ ਸਕਦਾ।